ਇਹ ਥਾਂ ਥਾਂ ਤੇ ਸਾਡੀ ਬੇਇੱਜ਼ਤੀ ਕਰਵਾਉਣ ਡਈ ਆ ਕਿ ਦੀਦੀ ਨਾ ਮੇਰੇ ਕੋਲ ਕੰਮ ਬੜਾ ਕਰਾਉਂਦੇ ਆ। ਪਤਾ ਨਹੀਂ ਕਿਹਨੂੰ ਕਿਹਨੂੰ ਦੱਸ ਕੇ ਆਈ ਆ। ਮੈਂ ਰੁਪਿੰਦਰ ਘਰ ਗਈ ਸੀ, ਰੁਪਿੰਦਰ ਨੇ ਵੀ ਮੈਨੂੰ ਲਾ ਲਾ ਕੇ ਸੁਣਾਈਆਂ ਵਾ ਕਿ ਤੁਸੀਂ ਕੰਮ ਕਰਾਉਂਦੇ ਕੁੜੀ ਕੋਲੋਂ।
ਸਿੰਮੀ, ਇਹ ਗੱਲ ਸੱਚੀ ਆ?
ਹਾਂਜੀ ਭਾਜੀ, ਇਹ ਗੱਲ ਮੈਂ ਕਹੀ ਆ, ਪਰ ਤੁਸੀਂ ਮੇਰੀ ਤੇ ਗੱਲ ਸੁਣ ਲਓ। ਦੀਦੀ, ਤੁਸੀਂ ਕੱਲ ਵੀ ਨਹੀਂ ਮੇਰੀ ਗੱਲ ਸੁਣਦੇ ਤੇ ਅੱਜ ਵੀ ਨਹੀਂ ਸੁਣਦੇ। ਮੈਂ ਉਹ ਕੰਮ ਕੀਤਾ ਜੋ ਤੁਸੀਂ ਨਹੀਂ ਕਰ ਸਕੇ।
ਰੁਪਿੰਦਰ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦਾ ਰਿਹਾ ਵਾਂ, ਹੈਂ। ਜੇ ਤੂੰ ਭਰਾ ਨੂੰ ਕਿਹਾ ਤੇ ਤੇਰੇ ਮਗਰ ਲੱਗ ਕੇ ਉਹਨੂੰ ਮੈਂ ਮਰਵਾ ਦੇਣ ਲੱਗਾ ਸੀ, ਹੈਂ। ਉਹ ਤੇ ਚਲੋ ਰੱਬ ਨੇ ਰੱਖ ਲਿਆ ਉਹਨੂੰ, ਬਚ ਗਿਆ ਉਹ।
ਤੇ ਨਹੀਂ,
2.5 ਲੱਖ ਰੁਪਈਆ ਉਦਾਂ ਗਿਆ ਸਾਡਾ ਨਜਾਇਜ਼।
ਮੇਰਾ ਇਕੱਲੀ ਦਾ ਕਸੂਰ ਸੀ ਉਹਦੇ ਵਿੱਚ?
ਤੇ ਸਕੀਮਾਂ ਤੇ ਤੇਰੀਆਂ ਹੀ।
ਹੈਂ?
ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਕਿੱਥੇ ਗਈ ਹੈ ਤੇ ਕਿੱਥੇ ਨਹੀਂ। ਜੇ ਉਹਨੂੰ ਕੱਲ ਨੂੰ ਕੁਛ ਹੋ ਗਿਆ ਨਾ, ਤੇ ਤੁਸੀਂ ਜ਼ਿੰਮੇਵਾਰ ਹੋਵੋਗੇ।
ਯਾਰ, ਇਹ ਕਿਦਾਂ ਦੀ ਗੱਲ ਹੋਈ? ਕਪੱਤ ਤੁਹਾਡੇ ਘਰ ਪੈਂਦਾ ਵਾ ਤੇ ਆ ਕੇ ਸਾਡੇ ਤੇ ਚੜ ਜਾਂਦੇ ਤੁਸੀਂ। ਨਹੀਂ, ਅਸੀਂ ਕਾਹਦੇ ਜ਼ਿੰਮੇਵਾਰ ਹੋਵਾਂਗੇ? ਸਾਨੂੰ ਕੀ ਪਤਾ ਕਿੱਥੇ ਗਈ, ਕਿੱਥੇ ਨਹੀਂ ਗਈ ਉਹ।
ਤੁਸੀਂ ਦੋਵੇਂ ਜੀ ਇਹ ਸੁਖਣਾ ਕਰੋ ਕਿ ਉਹਨੂੰ ਕੁਛ ਹੋਇਆ ਨਾ ਹੋਵੇ। ਜੇ ਕੁਛ ਹੋ ਗਿਆ ਨਾ, ਤੇ ਆਪਣਾ ਆਪ ਸੋਚ ਲਓ ਤੁਸੀਂ ਕੀ ਬਹਾਨਾ ਤੁਹਾਡੇ ਨਾਲ।
ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਸਾਨੂੰ ਕੋਈ ਪਤਾ ਹੀ ਨਹੀਂ ਆ ਕਿ ਗੱਲ ਹੋਈ ਹੈ ਕੀ ਨਹੀਂ ਹੋਈ, ਤੇ ਆ ਕੇ ਰੁਪਿੰਦਰ ਕਿੱਥੇ ਗਈ ਆ? ਅਸੀਂ ਰੁਪਿੰਦਰ ਨੂੰ ਲੱਭਣ ਡਏ ਆ, ਸਵੇਰ ਚੜੀ ਨਹੀਂ, ਰੁਪਿੰਦਰ ਗੁੰਮ ਹੋ ਗਈ ਆ।
ਮਾਤਾ, ਮੈਨੂੰ ਹੁਣ ਦੱਸ, ਮੈਂ ਦੱਸ ਕੀ ਕਰਾਂ? ਮੈਨੂੰ ਤਾਂ ਕੁਛ ਸੁੱਝਣ ਨਹੀਂ ਡਿਆ।
ਮੈਨੂੰ ਆਪ ਨੀ ਕੋਈ ਸਮਝ ਆਉਣ ਡਈ ਵੀ ਕਿੱਥੇ ਚਲ ਗਈ ਸਵੇਰੇ ਸਵੇਰੇ। ਕੁਛ ਹੋ ਗਿਆ ਤੇ ਕੀ ਕਰਨਾ ਸੀ?
ਜੇ ਮਾਤਾ ਨੂੰ ਕੁਛ ਹੋ ਗਿਆ ਨਾ, ਤੇ ਜੇਲ੍ਹ 'ਚ ਚੱਕੀ ਪੀਸਣੀ ਪੈਣੀ ਆ। ਐ ਤੇਰੇ ਚੂਲੇ ਚਾਲੇ ਵੇਖੀਂ ਸੈੱਟ ਹੋ ਜਾਣੇ ਆ ਉੱਥੇ। ਆ ਪੱਖਾ ਵੀ ਨਹੀਂਗਾ ਮਿਲਣਾ ਛੱਤ ਵਾਲਾ ਉੱਥੇ।
ਅੱਛਾ। ਜਾ, ਤੂੰ ਮੇਰੇ ਦੁਆਲੇ ਰਹਿਣਾ ਹਰ ਟਾਈਮ। ਜਾ ਉਹਨੂੰ ਕਿਤੇ ਲੱਭ ਵੇਖ ਕਿਤੇ।
ਤੇਰੇ ਦੁਆਲੇ ਰਹਿਣਾ। ਕਿੱਥੋਂ ਲੱਭਾਂ ਮੈਂ? ਸ਼ਕਤੀਮਾਨ ਵਾਂ?